ਸਤਿ ਸ੍ਰੀ ਅਕਾਲ ਦੋਸਤੋ, Deep ਸਰਦਾਰਨੀ ਜੋ ਕਿ ਇੱਕ ਬਹੁਤ ਹੀ ਵੱਡੀ ਬਲੌਗਰ ਹੈ ਤੇ ਹੁਣ ਇਹ ਫਿਰ ਚਰਚਾ ਦੇ ਵਿੱਚ ਆ ਗਈ ਹੈ। ਇੱਕ ਦੋ ਦਿਨ ਪਹਿਲਾਂ ਇਹਨਾਂ ਨੇ ਇੱਕ ਵੀਡੀਓ ਪਾਈ ਸੀ, ਉਸ ਦਾ ਜਿਹੜਾ ਥੰਬਨੇਲ ਹੈ ਉਸ ਦੇ ਉੱਤੇ ਲਿਖਿਆ ਸੀ, ਮੇਰੇ ਸਹੁਰੇ ਨੇ ਚੱਕ ਲਈ। ਇਹ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਵੀ ਇਸ ਗੱਲ ਬਾਰੇ Deep ਸਰਦਾਰਨੀ ਨੇ ਜਾਣੀ ਕਿ ਇਹ ਗੱਲ ਕਿਉਂ ਲਿਖੀ ਥੰਬਨੇਲ ਤੇ, ਜਿਸ ਦੇ ਕਾਰਨ ਇਹ ਚਰਚਾ ਦੇ ਵਿੱਚ ਆ ਗਈ ਹੈ। Deep ਸਰਦਾਰਨੀ ਦੇ ਰਿਸ਼ਤੇਦਾਰੀ ਦੇ ਵਿੱਚ ਕੋਈ ਪ੍ਰੋਗਰਾਮ ਸੀ, ਜਿਸ ਤਰ੍ਹਾਂ ਹੁਣ ਤੀਆਂ ਦੇ ਤਿਉਹਾਰ ਵੀ ਚੱਲ ਰਹੇ ਨੇ ਤੇ ਉਸੇ ਤਰ੍ਹਾਂ ਇਸ Deep ਸਰਦਾਰਨੀ ਨੇ ਤੀਆਂ ਦੇ ਪ੍ਰੋਗਰਾਮ ਵੀ ਬਹੁਤ ਅਟੈਂਡ ਕੀਤੇ ਅਤੇ ਹੁਣ ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਕੋਈ ਪ੍ਰੋਗਰਾਮ ਸੀ ਜਿਸ ਦੇ ਵਿੱਚ ਇਹ ਗਈ ਤੇ ਉੱਥੇ ਇਹਨਾਂ ਨੇ ਬਹੁਤ ਵਧੀਆ ਗਿੱਧਾ ਪਾ ਕੇ ਰੰਗ ਬੰਨਿਆ ਤੇ ਬਹੁਤ ਹੀ ਵਧੀਆ ਸੱਭਿਆਚਾਰਕ ਬੋਲੀਆਂ ਨੇ ਜਿਹੜੀਆਂ ਪਾਈਆਂ ਨੇ। ਉੱਥੇ ਇਹਨਾਂ ਨੇ ਬੋਲੀਆਂ ਪਾ ਕੇ ਇਹ ਚੀਜ਼ ਸਾਬਿਤ ਕਰ ਦਿੱਤੀ ਕਿ ਅਸੀਂ ਇਕੱਲੇ ਬਲੌਗ ਬਣਾਉਣ ਵਾਲੇ ਨਹੀਂ ਹਾਂ, ਸਾਨੂੰ ਆਪਣੇ ਸੱਭਿਆਚਾਰ ਦੀ ਜਾਣਕਾਰੀ ਹੈ ਜਿਹੜੀ ਉਹ ਵੀ ਹੈਗੀ ਹੈ। ਇਸੇ ਤਰ੍ਹਾਂ ਹੀ ਇਹਨਾਂ ਨੇ ਬੋਲੀ ਪਾਈ ਸੀ ਜੋ ਕਿ ਆਪਣੇ ਸਹੁਰੇ ਦੇ ਨਾਲ ਰਿਲੇਟਡ ਸੀ, ਇਸੇ ਲਈ ਇਹਨਾਂ ਨੇ ਉਹ ਥੰਬਨੇਲ ਹੈ ਜਿਹੜਾ ਲਾ ਦਿੱਤਾ ਸੀ ਆਪਣੀ ਵੀਡੀਓ ਦੇ ਉੱਪਰ, ਜਿਸ ਦੇ ਵਿੱਚ ਲਿਖਿਆ ਸੀ ਮੇਰੇ ਸਹੁਰੇ ਨੇ ਚੱਕ ਲਈ। ਉਸ ਦੇ ਨਾਲ ਹੀ ਇਹਨਾਂ ਨੂੰ ਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਜਿਨ੍ਹਾਂ ਨੂੰ ਆਪਣੇ ਸੱਭਿਆਚਾਰ ਦੀ ਨੌਲੇਜ ਹੈ ਉਹਨਾਂ ਲਈ ਇਹ ਗੱਲ ਬਹੁਤ ਹੀ ਵਧੀਆ ਹੈ ਵੀ ਉਹ ਇਸ ਚੀਜ਼ ਨੂੰ ਸਮਝ ਸਕਦੇ ਹਨ, ਬਾਕੀ ਦੇ ਤਾਂ ਸਭ ਲੋਕ ਇਸ ਨੂੰ ਟਰੋਲ ਹੀ ਕਰਨਗੇ।